Bikram Majithia ਦੇ ਘਰ ਨੂੰ ਲੈ ਕੇ ਬਹੁਤ ਵਾਰ ਚਰਚਾ ਹੋਈ ਕਿ ਕਦੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੁਕਮ ਜਾਰੀ ਕਰਨਗੇ, ਕਦੋਂ ਪੀਲਾ ਪੰਜਾ Bikram Majithia ਦੇ ਘਰ ਉੱਤੇ ਚਲਾਇਆ ਜਾਵੇਗਾ। ਤੇ ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਲਾਲ ਡਾਇਰੀ ਦਾ ਨਾਮ ਲਿਆ ਜਾ ਰਿਹਾ ਹੈ। ਇੱਕ ਪਾਸੇ ਕਹਿੰਦੇ ਨੇ ਕਿ ਅਸੀਂ ਘਰੋਂ ਸਰਕਾਰ ਬਣਾਉਣ ਲਈ ਨਿਕਲੇ ਹਾਂ, ਸਾਡੀ ਸਰਕਾਰ ਬਣਾਓ, ਅਸੀਂ 5 ਸਾਲਾਂ ਦੇ ਵਿੱਚ ਬੜੇ ਵੱਡੇ ਪੱਧਰ ਤੇ ਪੰਜਾਬ ਦੇ ਹਕਲਾਕੀ ਹੱਕਾਂ ਦੇ ਲਈ ਕੰਮ ਕਰਾਂਗੇ। ਭਾਈ, ਤੁਸੀਂ 25 ਤੋਂ 30 ਸਾਲ ਸਰਕਾਰ ਦੇ ਵਿੱਚ ਰਹੇ ਹੋ। ਮਰਹੂਮ ਪ੍ਰਕਾਸ਼ ਸਿੰਘ ਬਾਦਲ ਚਾਰ ਵਾਰ ਜਿਹੜੇ ਮੁੱਖ ਮੰਤਰੀ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਵੱਲੋਂ, ਤੇ ਉਦੋਂ ਤੁਸੀਂ ਕੌਮ ਨੂੰ ਲੁੱਟਿਆ ਵੀ, ਬੇਅਦਬੀਆਂ ਵੀ ਕਰਾਈਆਂ, ਤੁਸੀਂ ਦੋਸ਼ੀ ਵੀ ਸਾਬਤ ਕੀਤੇ ਗਏ ਤੇ ਤੁਸੀਂ ਗਲਤੀਆਂ ਮੰਨੀਆਂ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਖੜ੍ਹ ਕੇ ਕਿ ਸਾਰੀਆਂ ਗਲਤੀਆਂ ਮੈਂ ਕੀਤੀਆਂ ਨੇ, ਚਾਹੇ ਉਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਾਂ ਦੀ ਬੇਅਦਬੀ ਹੋਵੇ, ਚਾਹੇ ਉਹ ਮਾਮਲਾ ਹੋਵੇ ਬਹਿਬਲ ਕਲਾਂ ਗੋਲੀਕਾਂਡ ਵਾਲਾ, ਤੇ ਚਾਹੇ ਉਹ ਵੱਡਾ ਮਾਮਲਾ ਹੋਵੇ ਰਾਮ ਰਹੀਮ ਵਾਲਾ। ਰਾਮ ਰਹੀਮ ਦੇ ਨਾਮ ਤੇ ਕੀ ਸੁਖਬੀਰ ਸਿੰਘ ਬਾਦਲ ਦੇ ਮੂੰਹ ਦੇ ਵਿੱਚ ਘੁੰਗਣੀਆਂ ਵੜੀਆਂ ਹੋਈਆਂ ਨੇ? ਕਦੇ ਨਹੀਂ ਕਿਹਾ ਕਿ ਅਸੀਂ ਗਲਤ ਕੀਤਾ ਹੈ ਤੇ ਗਲਤੀਆਂ ਮੰਨੀਆਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ। ਤੇ ਦੂਸਰੇ ਪਾਸੇ ਹੁਣ ਡੀਐਸਪੀ ਜਿਹੜੇ ਕਾਨੂੰਨ ਦੀ ਰੱਖਿਆ ਕਰਦੇ ਨੇ, ਅਸੀਂ ਸਾਰੇ ਤਾਂ ਮੁਲਾਜ਼ਮ ਨਹੀਂ ਕਹਿੰਦੇ ਕਿ ਦੁੱਧ ਧੋਤੇ, ਲੇਕਿਨ ਉਹਨਾਂ ਦੇ ਵਿੱਚੋਂ ਚੰਗੇ ਵੀ ਬਹੁਤ ਜ਼ਿਆਦਾ ਨੇ। ਲੇਕਿਨ ਤੁਸੀਂ ਕਹਿੰਦੇ ਹੋ ਕਿ ਉਹਦਾ ਨਾਮ ਲਿਖ ਦਿਓ, ਇਹਦੀ ਬਦਲੀ ਨਹੀਂ ਕੀਤੀ ਜਾਵੇਗੀ, ਇਸ ਨੂੰ ਹੋਰ ਕਿਤੇ ਨਹੀਂ ਭੇਜਿਆ ਜਾਵੇਗਾ, ਇਸ ਨੂੰ ਸਿੱਧਾ ਸਸਪੈਂਡ ਕੀਤਾ ਜਾਵੇਗਾ। ਕੱਲ੍ਹ ਜਿਸ ਤਰ੍ਹਾਂ ਤੁਸੀਂ ਧਮਕੀਆਂ ਦਿੱਤੀਆਂ ਡੀਐਸਪੀ ਨੂੰ, ਸੁਖਬੀਰ ਸਿੰਘ ਬਾਦਲ ਨੇਮ ਅਤੇ ਫੇਮ ਫਿਰ ਦੁਬਾਰਾ ਲੈਣਾ ਚਾਹੁੰਦੇ ਨੇ ਇਸ ਤਰ੍ਹਾਂ ਦੇ ਬਚਕਾਨੇ ਬਿਆਨ ਦੇ ਕੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਵੱਡੇ ਪੱਧਰ ਤੇ ਸ਼ਲਾਘਾ ਕੀਤੀ ਜਾ ਰਹੀ ਹੈ। ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਵਿਰੋਧ ਹੋ ਰਿਹਾ ਹੈ ਪੰਜਾਬ ਦੇ ਕਿਸਾਨਾਂ ਵੱਲੋਂ, ਉਹਦੇ ਵਿੱਚ ਕਿੰਤੂ ਪਰੰਤੂ ਨਹੀਂ ਕੀਤਾ ਜਾ ਸਕਦਾ, ਲੇਕਿਨ ਜੋ ਕਾਰਵਾਈਆਂ ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ ਅਤੇ ਕਾਂਗਰਸ ਪਾਰਟੀ ਨਹੀਂ ਕਰ ਪਾਈ ਨਸ਼ਾ ਤਸਕਰਾਂ ਤੇ, ਉਹ ਕਾਰਵਾਈਆਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕੀਤੀਆਂ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤਾਂ ਵਾਰ-ਵਾਰ ਕਹਿ ਰਹੇ ਨੇ ਕਿ ਰੰਗ ਬਰੰਗੀਆਂ ਮੱਛੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੀ ਰਡਾਰ ਤੇ ਹੋਣਗੀਆਂ ਅਤੇ ਰੰਗ ਬਰੰਗੀਆਂ ਤੁਹਾਨੂੰ ਮੱਛੀਆਂ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਮਿਲਣਗੀਆਂ ਅਤੇ ਉਹਨਾਂ ਦੇ ਘਰਾਂ ਦੇ ਉੱਤੇ ਬੁਲਡੋਜ਼ਰ ਵੀ ਚੱਲੇਗਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਜੋ ਕੁਝ ਕੀਤਾ, Bikram Majithia ਨੂੰ ਲੈ ਕੇ ਜੋ ਕਾਰਵਾਈ ਕੀਤੀ ਗਈ, ਕਿਸੇ ਨੇ ਵੀ ਉਸ ਦੀ ਨਿੰਦਿਆ ਨਹੀਂ ਕੀਤੀ ਸਿਵਾਏ ਸ਼੍ਰੋਮਣੀ ਅਕਾਲੀ ਦਲ ਦੇ ਟਕਸਾਲੀ ਆਗੂਆਂ ਤੋਂ, ਕਿਉਂਕਿ ਜਾਣਦੇ ਨੇ ਕੌਣ ਨਸ਼ੇ ਦਾ ਸੁਦਾਗਰ ਹੈ, ਕਿਸ ਦੇ ਦੁਆਰਾ ਨਸ਼ਾ ਵੇਚਿਆ ਗਿਆ ਅਤੇ ਕਿਸ ਨੇ 540 ਕਰੋੜ ਰੁਪਏ ਦੀ ਜਾਇਦਾਦ ਬਣਾਈ। ਇਹ ਖੁਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਸੁਰਜੀਤ ਹੋਣਾ ਬਹੁਤ ਮੁਸ਼ਕਲ ਹੈ। ਤੇ ਦੂਸਰੇ ਪਾਸੇ Bikram Majithia ਦੇ ਖਿਲਾਫ ਜਿਹੜੇ ਸਬੂਤ ਇਕੱਠੇ ਕੀਤੇ ਗਏ ਨੇ ਪੰਜਾਬ ਸਰਕਾਰ ਵੱਲੋਂ, ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਵੱਲੋਂ, ਪੰਜਾਬ ਪੁਲਿਸ ਦੇ ਅਧਿਕਾਰੀਆਂ ਵੱਲੋਂ, ਉਹ ਸਾਰੇ ਹੀ ਉਹਨਾਂ ਸਬੂਤਾਂ ਦੇ ਆਧਾਰ ਤੇ ਦਲੀਲਾਂ ਵੀ ਨੇ, ਅਪੀਲਾਂ ਵੀ ਨੇ ਤੇ ਵੱਡੀ ਕਾਰਵਾਈ ਵੀ ਹੋਵੇਗੀ Bikram Majithia ਤੇ। Bikram Majithia ਦੇ ਪੰਜਾਬ ਦੇ ਵਿੱਚ ਤਿੰਨ ਘਰ ਨੇ, ਮਜੀਠਾ, ਅੰਮ੍ਰਿਤਸਰ ਅਤੇ ਚੰਡੀਗੜ੍ਹ ਦੇ ਵਿੱਚ। ਤੇ ਦੂਸਰੇ ਪਾਸੇ ਪੰਜਾਬ ਸਰਕਾਰ ਇਹ ਕਹਿ ਰਹੀ ਹੈ ਕਿ 12 ਤੋਂ ਵੱਧ ਮਾਮਲੇ ਦਰਜ ਕੀਤੇ ਗਏ ਨੇ Bikram Majithia ਤੇ। Bikram Majithia ਜਿਹੜੀ ਜਾਇਦਾਦ ਬਣਾਈ ਹੈ, ਚਾਹੇ ਉਹ ਫਰਜ਼ੀ ਕੰਪਨੀਆਂ ਹੋਣ, ਚਾਹੇ ਉਹ ਮਾਮਲਾ ਹੋਵੇ ਸੈਨਿਕ ਫਾਰਮ ਦਾ, ਉਹ ਮਾਮਲਾ ਹੋਵੇ 1000 ਏਕੜ ਦਾ, ਉਹ ਮਾਮਲਾ ਹੋਵੇ ਸ਼ੈੱਲ ਕੰਪਨੀਆਂ ਦਾ, ਜਿਸ ਦੇ ਵਿੱਚ ਹਜ਼ਾਰਾਂ ਕਰੋੜ ਰੁਪਏ ਦਾ ਲੈਣ ਦੇਣ ਕੀਤਾ ਗਿਆ ਹੈ। 12 ਤੋਂ ਵੱਧ ਮਾਮਲੇ ਦਰਜ ਕੀਤੇ ਗਏ ਨੇ, ਜਿੱਥੇ ਇੱਕ ਪਾਸੇ Bikram Majithia ਦੇ ਘਰ ਉੱਤੇ ਬਲਡੋਜ਼ਰ ਚੱਲੇਗਾ ਤੇ ਦੂਸਰੇ ਪਾਸੇ Bikram Majithia ਨੂੰ ਲੰਮੀ ਜੇਲ੍ਹ ਹੋਵੇਗੀ, ਕਿਉਂਕਿ ਸਬੂਤ ਪੰਜਾਬ ਸਰਕਾਰ, ਪੰਜਾਬ ਪੁਲਿਸ ਅਤੇ ਵਿਜੀਲੈਂਸ ਦੇ ਅਧਿਕਾਰੀਆਂ ਦੇ ਹੱਥ ਲੱਗ ਚੁੱਕੇ ਨੇ। ਇਸ ਕਰਕੇ ਵਾਰ-ਵਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਪੰਜਾਬ ਸਰਕਾਰ ਦੇ ਸਰਕਾਰੀ ਵਕੀਲਾਂ ਵੱਲੋਂ ਬਿਆਨਬਾਜ਼ੀ ਕੀਤੀ ਜਾ ਰਹੀ ਹੈ ਕਿ ਅਸੀਂ ਪੱਕੇ ਹੱਥ ਪਾਏ ਨੇ Bikram Majithia ਨੂੰ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵਾਰ-ਵਾਰ ਕਿਹਾ ਜਾ ਰਿਹਾ ਹੈ ਕਿ Bikram Majithia ਦੇ ਘਰ ਤੇ ਜੇਕਰ ਤੁਸੀਂ ਬਲਡੋਜ਼ਰ ਚਲਾ ਦਿੰਦੇ ਹੋ, ਤਿੰਨ ਘਰ ਨੇ, ਕਿਸੇ ਵੀ ਸਮੇਂ ਆਦੇਸ਼ ਦਿੱਤੇ ਜਾ ਸਕਦੇ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵੱਖ-ਵੱਖ ਚੈਨਲਾਂ ਦੇ ਹਵਾਲਿਆਂ ਤੋਂ ਜਿਹੜੀਆਂ ਖਬਰਾਂ ਆ ਰਹੀਆਂ ਨੇ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਨੇ, ਉਹ ਬਿਲਕੁਲ ਫੋਕਸ ਜੇਕਰ ਕੀਤਾ ਹੋਇਆ ਹੈ, ਉਹਨਾਂ ਨੇ ਕੀਤਾ ਹੋਇਆ ਹੈ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮਾਲ ਮੰਤਰੀ Bikram Majithia ਤੇ, ਤੇ ਨਾ ਹੀ ਉਹ ਧਮਕੀਆਂ ਤੋਂ ਡਰਦੇ ਨੇ, ਜਿਹੜੀਆਂ ਧਮਕੀਆਂ ਪੰਜਾਬ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ ਵੱਲੋਂ ਦਿੱਤੀਆਂ ਜਾ ਰਹੀਆਂ ਨੇ, ਕਿਉਂਕਿ ਕਾਨੂੰਨ ਨੂੰ ਕਰ ਰਿਹਾ ਹੈ। ਕਹਿੰਦਾ ਜੇ ਕਿ ਮੈਂ ਮੁੱਖ ਮੰਤਰੀ ਬਣ ਗਿਆ ਤਾਂ 2027 ਦੀਆਂ ਚੋਣਾਂ ਦਾ, ਵਿਧਾਨ ਸਭਾ ਦਾ ਸਮਾਂ ਹੀ ਦੱਸੇਗਾ ਕਿ ਕੌਣ ਅਤੇ ਕਿਹਦੀ ਸਰਕਾਰ ਬਣਦੀ ਹੈ, ਕਿਉਂਕਿ ਜਿਹੜੇ ਸਰਵੇ ਆਉਂਦੇ ਨੇ ਉਹਦੇ ਵਿੱਚ ਆਮ ਆਦਮੀ ਪਾਰਟੀ ਵੀ ਆ ਰਹੀ ਹੈ, ਉਹਦੇ ਵਿੱਚ ਕਾਂਗਰਸ ਪਾਰਟੀ ਵੀ ਆ ਰਹੀ ਹੈ, ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦਾ ਨਾਮੋ ਨਿਸ਼ਾਨ ਨਹੀਂ ਆ ਰਿਹਾ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਜਿਹੜੀਆਂ ਗਰਾਊਂਡ ਲੈਵਲ ਦੀਆਂ ਰਿਪੋਰਟਾਂ ਨੇ। ਤੇ ਦੂਸਰੇ ਪਾਸੇ ਤਿੰਨ ਘਰ ਨੇ Bikram Majithia ਦੇ, ਕਿਸੇ ਵੀ ਸਮੇਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਆਦੇਸ਼ ਦਿੱਤੇ ਜਾ ਸਕਦੇ ਨੇ ਵੀ ਕਿਸੇ ਵੀ ਇੱਕ ਘਰ ਤੇ ਬਲਡੋਜ਼ਰ ਚਲਾਓ, ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਵੱਡੇ ਮਗਰਮੱਛਾਂ ਦੇ ਘਰ ਤੇ ਵੀ ਬਲਡੋਜ਼ਰ ਚੱਲਣੇ ਸ਼ੁਰੂ ਹੋ ਗਏ ਹਨ।